ਦੇਖੋ, ਹਰ ਇਨਸਾਨ ਦਾ ਇੱਕ ਸੁਪਨਾ ਹੁੰਦਾ ਹੈ। ਮੇਰਾ ਵੀ ਇਸ ਵਾਰਡ ਨੂੰ ਲੈ ਕੇ ਸੁਪਨਾ ਬਹੁਤ ਬਿਹਤਰੀਨ ਹੈ, ਹਜੇ ਵੀ ਹੈ। ਬਾਕੀ ਕਹਿੰਦੇ, कोशिश करने वालों की कभी हार नहीं होती, लहरों से डरकर नौका पार नहीं होती। ਦੇ ਵਿੱਚ ਜਨੂਨ ਹੈ ਕੰਮ ਕਰਨ ਦਾ, ਉਹਨਾਂ ਦੇ ਵਿੱਚ ਜ਼ਿੱਦ ਹੈ ਕਿ ਮੈਂ ਕੰਮ ਕਰਕੇ ਦਿਖਾਣਾ ਹੈ। ਤੇ ਬਾਕੀ ਜਿਹਦੇ ਅੰਦਰ ਜਿੱਦ ਵੀ ਹੋਵੇ, ਜਜ਼ਬਾ ਵੀ ਹੋਵੇ ਤੇ ਜਨੂਨ ਹੋਵੇ, ਤਾਂ ਉਹ ਆਪਣੇ ਏਰੀਆ ਨੂੰ ਡਿਵੈਲਪਮੈਂਟ ਦੇ ਪਾਸੇ ਲੈ ਕੇ ਹੀ ਜਾਂਦਾ। ਮੈਨੂੰ ਸਰ ਬਾਕੀਆਂ ਦਾ ਤਾਂ ਪਤਾ ਨਹੀਂ, ਮੈਂ ਆਪਣੇ ਬਾਰੇ ਜਾਣਦੀ ਹਾਂ ਕਿ ਕੁਝ ਕੋਈ ਵੀ ਇਨਸਾਨ ਕੋਈ ਪਾਰਟੀ ਛੱਡ ਕੇ ਖੁਸ਼ ਨਹੀਂ ਹੁੰਦਾ ਹੁੰਦਾ। ਮਨੀਸ਼ਾ ਕਪੂਰ ਨੂੰ ਨਾ ਤਾਂ ਕੋਈ ਘਰੇ ਬਿਠਾ ਸਕਿਆ। ਜਿਹਨੇ ਕੰਮ ਕਰਨਾ ਹੈ, ਚਾਹੇ ਉਹ ਐਨਜੀਓ ਲੈਵਲ ਤੇ ਕੰਮ ਕਰ ਲੇ, ਚਾਹੇ ਕੋਈ ਪਾਰਟੀ ਲੈਵਲ ਤੇ ਕੰਮ ਕਰ ਲੇ, ਜਿਹਨੇ ਸਮਾਜ ਦੇ ਲਈ ਕੰਮ ਕਰਨਾ ਹੈ, ਉਹ ਸਮਾਜ ਲਈ ਜੁੜਿਆ ਰਹਿੰਦਾ ਔਰ ਸਮਾਜ ਲਈ ਕੰਮ ਕਰਦਾ ਰਹਿੰਦਾ। ਸਵੇਰੇ ਅੱਠ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਆਪਣੇ ਵਾਰਡ ਦੇ ਲੋਕਾਂ ਨਾਲ ਗੱਲਬਾਤ ਹੁੰਦੀ ਹੈ, ਉਹਨਾਂ ਨਾਲ ਕਨਵਰਸੇਸ਼ਨ ਹੁੰਦੀ ਹੈ, ਉਹਨਾਂ ਦੀ ਪ੍ਰੋਬਲਮਸ ਹੁੰਦੀਆਂ, ਉਹਨਾਂ ਦੀ ਪ੍ਰੋਬਲਮ ਨੂੰ ਸੌਰਟ ਆਊਟ ਕਰਾਇਆ ਜਾਂਦਾ ਹੈ। ਤੇ ਅੱਜ ਵੀ ਇੱਕ ਭਰਾ ਨੇ ਬੜੀ ਸੋਹਣੀ ਗੱਲ ਕੀਤੀ ਕਿ ਮੈਂ ਇਕੱਲਾ ਤੁਹਾਡੇ ਤੇ ਪਹਿਲਾਂ ਟਰਸਟ ਕਰਦਾ ਸੀ, ਹੁਣ ਮੈਂ ਲੋਕ ਆਂਦੇ ਆ, ਸਰੋਪੇ ਪਾਉਂਦੇ, ਮੈਂ ਸਰੋਪਿਆਂ ਤੱਕ ਪਹਿਚਾਨ ਨਹੀਂ ਰੱਖਣਾ ਚਾਹੁੰਦੀ, ਮੈਂ ਲੋਕਾਂ ਦੇ ਦਿਲਾਂ ਦੀ ਧੜਕਣ ਬਣਨਾ ਚਾਹੁੰਦੀ ਹਾਂ ਕਿ ਜਿੱਥੇ ਲੋਕਾਂ ਨੂੰ ਲੱਗੇ ਕਿ ਹਾਂ, ਮੇਰੇ ਰਿਸ਼ਤੇਦਾਰ ਵੀ ਨਹੀਂ ਆ ਰਹੇ ਮੇਰਾ ਕੰਮ ਕਰਨ। ਸਰ, ਅਗਰ ਮਦਨ ਲਾਲ ਬੱਗਾ ਜੀ ਦੀ ਛਵੀ ਨੂੰ ਮੈਂ ਪਹਿਲਾਂ ਇੰਨਾ ਨਹੀਂ ਸੀ ਜਾਣਦੀ, ਪਰ ਜਦੋਂ ਇਨਸਾਨ ਕਿਸੇ ਦੇ ਘਰ ਵੜਦਾ ਹੈ, ਉਸਦੇ ਪਰਿਵਾਰ ਦਾ ਹਿੱਸਾ ਬਣਦਾ ਹੈ ਜਾਂ ਉਸ ਨੂੰ ਜਾਣ ਜਾਣਦਾ ਹੈ, ਫਿਰ ਪਤਾ ਲੱਗਦਾ ਹੈ। ਸਾਰਾ ਸਾਰਾ ਦਿਨ ਕਈ ਵਾਰ ਭੁੱਖ ਲੱਗਣੀ ਤਾਂ ਵੀ ਨਹੀਂ ਕੁਝ ਖਾ ਪੀ ਹੋਣਾ। ਇੱਕ ਜ਼ਿਲ੍ਹੇ ਦੀ ਪ੍ਰਧਾਨਗੀ ਕਰਨੀ, ਇੱਕ ਜ਼ਿਲ੍ਹੇ ਦੀ ਨੁਮਾਇੰਦਗੀ ਕਰਨੀ ਬਹੁਤ ਵੱਡੀ ਗੱਲ ਸੀ। ਬਟ ਚਲੋ, ਅਗਰ ਮੈਂ ਜ਼ਿਲ੍ਹੇ ਦੀ ਨੁਮਾਇੰਦਗੀ ਕੀਤੀ ਤੇ ਦੂਸਰੀ ਪਾਰਟੀ ਨੂੰ ਵੀ ਮੇਰੀ ਜ਼ਰੂਰਤ ਲੱਗੀ ਨਾ। ਤੇ ਆਮ ਆਦਮੀ ਪਾਰਟੀ ਇੱਕ ਬੜੇ ਵਧੀਆ ਢੰਗ ਦੇ ਨਾਲ ਜੋ ਇੱਕ ਲੇਡੀਜ਼ ਦਾ ਮਾਨ ਸਤਿਕਾਰ ਹੋਣਾ ਚਾਹੀਦਾ, ਜਿਵੇਂ ਕਿ ਮੈਂ ਇੱਕ ਬਹੁਤ ਵੱਡਾ ਅਹੁਦਾ ਛੱਡਿਆ, ਮੈਂ ਆਪਣੇ ਐਮਐਲਏ ਸਾਹਿਬ ਤੋਂ ਸਿੱਖੀ ਹਾਂ। ਉਹ ਅਗਰ ਪਬਲਿਕ ਦਾ ਕੋਈ ਪਬਲਿਕ ਡੋਮੇਨ ਜਿਹੜੀ ਹੁੰਦੀ ਆ ਨਾ, ਉਹ ਅਸੀਂ ਪਬਲਿਕ ਡੋਮੇਨ ਦੇ ਵਿੱਚ ਆ, ਪਾਰਟੀ ਦੇ ਵਿੱਚ ਰਹਿਣ ਵਾਲੇ ਜਿਹੜੇ ਅਸੀਂ ਪਰਿਵਾਰ ਦੇ ਇੱਕ ਸਦੱਸਿਆ ਹੁੰਦੇ ਆ। ਸੋ ਪਾਰਟੀ ਦਾ ਜਿਹੜਾ ਮੇਨ ਬੰਦਾ ਹੁੰਦਾ। ਅੱਜ ਨਿਊ ਅੱਜ ਮੈਂ ਸੰਤ ਵਿਹਾਰ ਗਈ ਆ, ਨਿਊ ਸੰਤ ਵਿਹਾਰ, ਅੱਜ ਉਹਦੀਆਂ ਸੜਕਾਂ ਵੀ ਬਣ ਰਹੀਆਂ, ਗੋਕੁਲ ਵਿਹਾਰ ਦੀਆਂ ਸੜਕਾਂ ਬਣ ਰਹੀਆਂ। ਤੇ ਜਿਹੜੀਆਂ ਸਾਨੂੰ ਸ਼ਾਇਦ ਪੰਜ ਵੋਟਾਂ ਜਾਂ ਦਸ ਵੋਟਾਂ ਹੋਰ ਪੈਣੀਆਂ ਸੀ ਨਾ, ਸਾਨੂੰ ਉਹਨਾਂ ਨੂੰ ਨਾਲ ਲਿਜਾਣ ਦੇ ਨਾਲ ਉਹ ਵੋਟਾਂ ਹੀ ਖਤਮ ਹੋ ਗਈਆਂ।
ਸਤਿ ਸ਼੍ਰੀ ਅਕਾਲ ਜੀ, ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਬ ਨਿਊਜ਼ ਅਬ ਨਿਊਜ਼ ਇੰਡੀਆ ਦੀ ਟੀਮ ਪਹੁੰਚੀ ਆ ਵਾਰਡ ਨੰਬਰ ਛਿਆਹਠ ਵਿਖੇ, ਜਿੱਥੇ ਕਿ ਪਿਛਲੇ ਦਿਨੀ ਅਹ, ਦੇਖਣ ਚ ਆਇਆ ਸੀਗਾ ਵੀ ਇਲੈਕਸ਼ਨ ਦੇ ਜਦੋਂ ਕੌਂਸਲਰ ਦੇ ਇਲੈਕਸ਼ਨ ਹੋਏ ਤਾਂ ਇਹ ਵਾਰਡ ਬਹੁਤ ਹੀ ਵਿਵਾਦ ਨਾਲ ਘਿਰਿਆ ਹੋਇਆ ਨਜ਼ਰ ਆਇਆ। ਪੂਰੇ ਲੁਧਿਆਣੇ ਸ਼ਹਿਰ ਨੇ ਦੇਖਿਆ ਵੀ ਇਹ ਇਹ ਵਾਰਡ ਦੇ ਵਿੱਚ ਇੱਕ ਇੱਕ ਮਹਿਲਾ ਜਿਸ ਦਾ ਨਾਮ ਮਨੀਸ਼ਾ ਕਪੂਰ ਜੀ ਆ, ਉਹ ਅੱਜ ਸਾਡੇ ਵਿੱਚ ਮੌਜੂਦ ਨੇ। ਉਹ ਵਾਰਡ ਬਾਰੇ ਵੀ ਸਾਨੂੰ ਜਾਣਕਾਰੀ ਦੇਣਗੇ ਤੇ ਅ, ਜਿਹੜੇ ਪਾਰਟੀ ਵਿੱਚ ਅੱਜ ਸ਼ਾਮਿਲ ਹੋਏ ਆ, ਉਹਨਾਂ ਬਾਰੇ ਵੀ ਜਾਣਕਾਰੀ ਦੇਣਗੇ। ਹਾਂਜੀ, ਅਬ ਨਿਊਜ਼ ਇੰਡੀਆ ਵਿੱਚ ਤੁਹਾਡਾ ਸਵਾਗਤ ਹੈ madam.
Thank you, thank you so much Bhogal ji.
ਹਾਂ, ਤੇ ਵਾਰਡ ਨੂੰ ਲੈ ਕੇ ਕਿਸ ਤਰ੍ਹਾਂ ਦੇ ਤੁਸੀਂ ਅ, ਦੇਖਦੇ ਆ? ਅਕਸਰ ਅਸੀਂ ਫੇਸਬੁੱਕ ਰਾਹੀਂ ਤੁਹਾਨੂੰ ਦੇਖਦੇ ਆਏ ਆ ਵੀ ਕਿਸ ਤਰ੍ਹਾਂ ਦੇ ਕੰਮ ਤੁਸੀਂ ਕਰਦੇ ਕਰਦੇ ਹੋ ਤੇ ਕਿਸ ਤਰ੍ਹਾਂ ਦੇ ਤੁਹਾਨੂੰ ਵੀ ਕੰਮ ਕਰਕੇ, ਲੋਕਾਂ ਦੀ ਸੇਵਾ ਕਰਕੇ ਕਿਸ ਤਰ੍ਹਾਂ ਦਾ ਫੀਲ ਮਹਿਸੂਸ ਹੁੰਦਾ?
ਦੇਖੋ, ਹਰ ਇਨਸਾਨ ਦਾ ਇੱਕ ਸੁਪਨਾ ਹੁੰਦਾ ਹੈ। ਮੇਰਾ ਵੀ ਇਸ ਵਾਰਡ ਨੂੰ ਲੈ ਕੇ ਸੁਪਨਾ ਬਹੁਤ ਬਿਹਤਰੀਨ ਹੈ, ਹਜੇ ਵੀ ਹੈ। ਬਾਕੀ ਕਹਿੰਦੇ ਕੋਸ਼ਿਸ਼ ਕਰਨੇ ਵਾਲੋਂ ਕੀ ਕਭੀ ਹਾਰ ਨਹੀਂ ਹੋਤੀ, ਲਹਿਰੋਂ ਸੇ ਡਰ ਕਰ ਨੌਕਾ ਪਾਰ ਨਹੀਂ ਹੋਤੀ। ਬਾਕੀ ਮੇਰੇ ਐਮਐਲਏ ਸਾਹਿਬ, ਹਲਕਾ ਵਿਧਾਇਕ ਚੌਧਰੀ ਮਦਨ ਲਾਲ ਬੱਗਾ ਜੀ, ਗੌਰਵ ਬੱਗਾ ਖੁਰਾਨਾ ਜੀ, ਉਹਨਾਂ ਦੇ ਸੁਪੁੱਤਰ, ਜੋ ਕਿ ਵਾਰਡ ਨੂੰ ਲੈ ਕੇ ਹਮੇਸ਼ਾ, ਆਪਣੇ ਏਰੀਆ ਨੂੰ ਲੈ ਕੇ ਹਮੇਸ਼ਾ ਪ੍ਰਗਤੀ ਵੱਲ ਨੇ ਔਰ ਉਹਨਾਂ ਦੀ ਸੋਚ ਬਹੁਤ ਅੱਛੀ ਹੈ। ਔਰ ਸਭ ਤੋਂ ਵੱਡੀ ਗੱਲ ਕਿ ਉਹਨਾਂ ਨੇ ਮੇਰੇ ਤੇ ਟਰਸਟ ਕੀਤਾ, ਮੇਰੇ ਨਾਲ ਜੋ ਵਾਅਦਾ ਕੀਤਾ ਸੀ ਉਹ ਨਿਭਾਇਆ ਵੀ ਹੈ। ਸੋ ਬਾਕੀ ਇੱਕ ਨੈਸ਼ਨਲ ਪਾਰਟੀ ਨੂੰ ਛੱਡ ਕੇ ਜਿਵੇਂ ਮੈਂ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ, ਮੈਂ ਸਿਰਫ ਇਹ ਚੀਜ਼ ਦੇਖੀ ਸੀਗੀ ਕਿ ਐਮਐਲਏ ਚੌਧਰੀ ਮਦਨ ਲਾਲ ਬੱਗਾ ਦੇ ਵਿੱਚ ਜਿੱਦ, ਜਜ਼ਬਾ ਤੇ ਜਨੂਨ ਹੈ। ਉਹਨਾਂ ਦੇ ਵਿੱਚ ਜਨੂਨ ਹੈ ਕੰਮ ਕਰਨ ਦਾ, ਉਹਨਾਂ ਦੇ ਵਿੱਚ ਜ਼ਿੱਦ ਹੈ ਕਿ ਮੈਂ ਕੰਮ ਕਰਕੇ ਦਿਖਾਣਾ ਹੈ। ਤੇ ਬਾਕੀ ਜਿਹਦੇ ਅੰਦਰ ਜਿੱਦ ਵੀ ਹੋਵੇ, ਜਜ਼ਬਾ ਵੀ ਹੋਵੇ ਤੇ ਜਨੂਨ ਹੋਵੇ, ਤਾਂ ਉਹ ਆਪਣੇ ਏਰੀਆ ਨੂੰ ਡਿਵੈਲਪਮੈਂਟ ਦੇ ਪਾਸੇ ਲੈ ਕੇ ਹੀ ਜਾਂਦਾ।
ਮਨੀਸ਼ਾ ਜੀ, ਇੱਕ ਦੇਖਣ ਚ ਆ ਰਿਹਾ ਤੁਸੀਂ ਇੱਕ ਪਹਿਲਾਂ ਇੱਕ ਖਾਸ ਸੀਗੇ, ਖਾਸ ਤੋਂ ਤੁਸੀਂ ਆਮ ਬਣ ਗਏ।
ਸਰ, ਇਹ ਆਪਣੀ ਸੋਚ ਦੀ ਗੱਲ ਹੈ ਕਿ ਖਾਸ ਤੋਂ ਆਮ ਬਣਨਾ। ਬਾਕੀ ਕਹਿੰਦੇ ਆ ਨਾ ਕਿ ਕੋਇਲੇ ਦੇ ਵਿੱਚ ਹੀਰੇ ਦੀ ਪਹਿਚਾਨ ਤਾਂ ਹੋ ਹੀ ਜਾਂਦੀ ਹੈ। ਬਾਕੀ ਜਿਨ੍ਹਾਂ ਨੇ ਮੈਨੂੰ ਆਮ ਰੱਖਣਾ ਹੈ, ਉਹ ਆਮ ਰੱਖਦੇ ਆ, ਜਿਨ੍ਹਾਂ ਨੇ ਮੈਨੂੰ ਖਾਸ ਰੱਖਣਾ ਹੈ, ਉਹ ਮੈਨੂੰ ਅੱਜ ਵੀ ਆਪਣੀ ਪਲਕਾਂ ਤੇ ਰੱਖਦੇ ਆ।
ਨਹੀਂ, ਪਾਰਟੀ ਦੇ ਵਜੋਂ ਆਮ ਆਦਮੀ ਪਾਰਟੀ ਦਾ ਮੈਂ ਮੈਂ ਕਹਿ ਰਿਹਾ ਵੀ ਆਮ ਆਦਮੀ ਇੱਕ ਨੈਸ਼ਨਲ ਪਾਰਟੀ ਛੱਡ ਕੇ ਵੀ ਤੁਸੀਂ ਕਾਂਗਰਸ ਵਰਗੀ ਨੈਸ਼ਨਲ ਪਾਰਟੀ ਛੱਡ ਕੇ ਤੁਸੀਂ ਇੰਨੇ ਇੰਨਾ ਅਣਥੱਕ ਮਿਹਨਤ ਤੁਸੀਂ ਕੀਤੀ ਉਸ ਪਾਰਟੀ ਲਈ, ਪਰ ਇਸ ਟਾਈਮ ਪਾਰਟੀ ਲੁਧਿਆਣੇ ਵਿੱਚ ਵੀ ਕਿਸੇ ਪੱਖੋਂ ਵੀ ਸਟੈਂਡ ਨਹੀਂ ਕਰਦੀ, ਵੱਡੇ ਵੱਡੇ ਦਿੱਗਜ ਵੀ ਦੂਜੀਆਂ ਪਾਰਟੀਆਂ 'ਚ ਚ- ਚਲੇ ਗਏ। ਤੁਹਾਡਾ ਕੀ ਕਹਿਣਾ ਇਹਨਾਂ ਬਾਰੇ?
ਮੈਨੂੰ ਸਰ ਬਾਕੀਆਂ ਦਾ ਤਾਂ ਪਤਾ ਨਹੀਂ, ਮੈਂ ਆਪਣੇ ਬਾਰੇ ਜਾਣਦੀ ਹਾਂ ਕਿ ਕੁਝ ਕੋਈ ਵੀ ਇਨਸਾਨ ਕੋਈ ਪਾਰਟੀ ਛੱਡ ਕੇ ਖੁਸ਼ ਨਹੀਂ ਹੁੰਦਾ ਹੁੰਦਾ। ਕੋਈ ਮਜਬੂਰੀਆਂ ਜਾਂ ਕੋਈ ਸਰਕਮਸਟੈਂਸਿਸ ਹੀ ਬਣਦੇ ਆ, ਕਿਉਂਕਿ ਜਿਸ ਚੀਜ਼ ਦੇ ਲਈ ਇਨਸਾਨ ਅਣਥੱਕ ਪ੍ਰਯਾਸ ਕਰਦਾ ਹੈ, ਆਪਣੇ ਘਰ, ਆਪਣੇ ਬੱਚਿਆਂ ਨੂੰ, ਫੈਮਿਲੀ ਨੂੰ ਵੀ ਦੇਖਦੇ ਹੋਏ, ਕਈ ਵਾਰ ਤਾਂ ਇਗਨੋਰ ਵੀ ਹੁੰਦੀ ਹੈ ਫੈਮਿਲੀ, ਉਹਨੂੰ ਛੱਡ ਕੇ ਵੀ ਆਪਣਾ ਕੰਮ ਕਰਨਾ, ਬਾਹਰ ਨਿਕਲ ਕੇ ਪਾਰਟੀ ਦੇ ਪਾਰਟੀ ਦਾ ਝੰਡਾ ਚੱਕਣਾ ਬਹੁਤ ਵੱਡੀ ਗੱਲ ਹੈ। ਤੁਸੀਂ ਮੈਨੂੰ ਅੱਜ ਤੋਂ ਨਹੀਂ, ਕਾਫੀ ਸਾਲ ਪਹਿਲਾਂ ਤੋਂ, ਮੈਨੂੰ ਲੱਗਦਾ ਵੀਹ ਬਾਈ ਸਾਲ ਹੋ ਗਏ ਤੁਹਾਨੂੰ ਮੈਨੂੰ ਵੀ ਜਾਣਦੇ ਹੋਏ, ਕਿ ਮੈਂ ਇੰਨੇ ਸਾਲਾਂ ਤੋਂ ਜੋ ਕੰਮ ਕੀਤਾ, ਮੈਂ ਸਿਰਫ ਮੇਰਾ ਇੱਕ ਸੁਪਨਾ ਸੀਗਾ ਕਿ ਮੈਂ ਇਸ ਵਾਰਡ ਤੋਂ ਇਲੈਕਸ਼ਨ ਲੜਨਾ ਹੈ ਔਰ ਮੈਂ ਜਿੱਤਣਾ ਹੈ।
ਹਾਂਜੀ।
ਔਰ ਬਾਬਾ ਜੀ ਨੇ ਚਾਹਿਆ, ਚੰਗਾ ਟਾਈਮ ਵੀ ਜ਼ਰੂਰ ਆਏਗਾ, ਕੋਈ ਐਸੀ ਗੱਲ ਨਹੀਂ। ਬਾਕੀ ਲੋਕਾਂ ਨੇ ਇਹ ਸੋਚਿਆ ਸੀਗਾ ਕਿ ਮਨੀਸ਼ਾ ਕਪੂਰ ਹਾਰ ਗਈ ਹੈ ਜੀ, ਮਨੀਸ਼ਾ ਕਪੂਰ ਘਰੇ ਬੈਠ ਜਾਏਗੀ। ਮਨੀਸ਼ਾ ਕਪੂਰ ਨੂੰ ਨਾ ਤਾਂ ਕੋਈ ਘਰੇ ਬਿਠਾ ਸਕਿਆ। ਜਿਹਨੇ ਕੰਮ ਕਰਨਾ ਹੈ, ਚਾਹੇ ਉਹ ਐਨਜੀਓ ਲੈਵਲ ਤੇ ਕੰਮ ਕਰ ਲੇ, ਚਾਹੇ ਕੋਈ ਪਾਰਟੀ ਲੈਵਲ ਤੇ ਕੰਮ ਕਰ ਲੇ, ਜਿਹਨੇ ਸਮਾਜ ਦੇ ਲਈ ਕੰਮ ਕਰਨਾ ਹੈ, ਉਹ ਸਮਾਜ ਲਈ ਜੁੜਿਆ ਰਹਿੰਦਾ ਔਰ ਸਮਾਜ ਲਈ ਕੰਮ ਕਰਦਾ ਰਹਿੰਦਾ। ਬਾਕੀ ਹਾਂ, ਮੈਂ ਬਿਲਕੁਲ ਇਹ ਚੀਜ਼ ਮੰਨਦੀ ਹਾਂ, ਮੈਂ ਇੱਕ ਨੈਸ਼ਨਲ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਜਸਟ ਇਸ ਕਰਕੇ ਕੀਤੀ ਹੈ ਕਿ ਮੇਰੇ ਹਲਕੇ ਦਾ ਵਿਕਾਸ ਔਰ ਮੇਰੇ ਵਾਰਡ ਦਾ ਵਿਕਾਸ ਜਿੱਥੇ ਰੁਕਿਆ ਹੋਇਆ ਸੀ, ਉਹ ਅੱਗੇ ਵਧੇਗਾ। ਔਰ ਲੋਕ ਚਾਹੁੰਦੇ ਕੀ ਹੈ? ਲੋਕ ਅੱਜ ਕੱਲ੍ਹ ਪ੍ਰੈਕਟੀਕਲ ਹੋ ਗਏ ਹੈ, ਲੋਕ ਚਾਹੁੰਦੇ ਕਿ ਕੰਮ ਕਰਨ, ਪਰ ਲੋਕ ਹਮੇਸ਼ਾ ਤੁਹਾਡੇ ਕੋਲ ਚੌਵੀ ਆਵਰ ਦੀ ਸਰਵਿਸ ਮੰਗਦੇ ਆ, ਠੀਕ ਹੈ? ਜਿਨ੍ਹਾਂ ਲੋਕਾਂ ਨੇ ਮੈਨੂੰ ਅਬਾਊਟ ਤਿੰਨ ਹਜ਼ਾਰ ਦੇ ਕੋਲ ਵੋਟਾਂ ਦਿੱਤੀਆਂ, ਜੇ ਮੈਂ ਘਰ ਬੈਠ ਜਾਂਦੀ ਤੇ ਉਹ ਤਿੰਨ ਹਜ਼ਾਰ ਲੋਕ ਵੀ ਆਪਣੇ ਆਪ ਨੂੰ ਸ਼ਰਮਿੰਦਗੀ ਮਹਿਸੂਸ ਕਰਦੇ ਕਿ ਮਨੀਸ਼ਾ ਕਪੂਰ ਨੂੰ ਵੋਟ ਦੇ ਕੇ ਅਸੀਂ ਪਛਤਾਏ ਹਾਂ। ਪਰ ਅੱਜ ਜਦੋਂ ਸਵੇਰੇ ਮਾਰਨਿੰਗ ਦੇ ਵਿੱਚ ਸਵੇਰੇ ਅੱਠ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਆਪਣੇ ਵਾਰਡ ਦੇ ਲੋਕਾਂ ਨਾਲ ਗੱਲਬਾਤ ਹੁੰਦੀ ਹੈ, ਉਹਨਾਂ ਨਾਲ ਕਨਵਰਸੇਸ਼ਨ ਹੁੰਦੀ ਹੈ, ਉਹਨਾਂ ਦੀ ਪ੍ਰੋਬਲਮਸ ਹੁੰਦੀਆਂ, ਉਹਨਾਂ ਦੀ ਪ੍ਰੋਬਲਮਸ ਨੂੰ ਸੌਰਟ ਆਊਟ ਕਰਾਇਆ ਜਾਂਦਾ ਹੈ। ਤੇ ਅੱਜ ਵੀ ਇੱਕ ਭਰਾ ਨੇ ਬੜੀ ਸੋਹਣੀ ਗੱਲ ਕੀਤੀ ਕਿ ਮੈਂ ਇਕੱਲਾ ਤੁਹਾਡੇ ਤੇ ਪਹਿਲਾਂ ਟਰਸਟ ਕਰਦਾ ਸੀ, ਹੁਣ ਮੈਂ ਸੌ ਬੰਦੇ ਦੇ ਵਿੱਚ ਵੀ ਜਾ ਕੇ ਇਹ ਗੱਲ ਕਹਿਣਾ ਹੈ ਕਿ ਮਨੀਸ਼ਾ ਕਪੂਰ ਘਰ ਨਹੀਂ ਬੈਠੀ, ਉਹ ਕੰਮ ਕਰ ਰਹੀ ਹੈ। ਸੋ ਅੱਜ ਤੁਸੀਂ ਦੇਖ ਸਕਦੇ ਹੋ ਮੇਰੇ ਆਫਿਸ ਦੇ ਵਿੱਚ ਤੁਹਾਡੇ ਬੈਠੇ ਬੈਠੇ ਹੀ ਕਿੰਨੇ ਲੋਕ ਆ ਕੇ ਗਏ ਆ, ਕੰਮ ਕਰਾ ਕੇ ਗਏ ਆ। ਸੋ ਇਹ ਸੇਵਾ ਹੈ ਜੀ, ਮੈਂ ਜਿਹੜੀ ਮਰਜ਼ੀ ਪਾਰਟੀ 'ਚ ਹੋਵਾਂ, ਮੇਰੀ ਇਹ ਸੇਵਾ ਜਿਹੜੀ ਹੈਗੀ ਹੈ ਹਮੇਸ਼ਾ ਚੱਲਦੀ ਰਹੂਗੀ।
ਜਿਵੇਂ ਕਿ ਦੇਖਿਆ ਯਾਰ, ਮਹਿਲਾ ਹੋਣ ਦੇ ਨਾਤੇ ਕਈ ਕਈ ਵਾਰ ਤੁਹਾਡੇ ਮਨ 'ਚ ਇਹ ਨਹੀਂ ਹੋਇਆ ਵੀ ਮੈਂ ਇੱਕ ਲੇਡੀ ਆ, ਵੀ ਲੇਡੀ ਹੋ ਕੇ ਵੀ ਇਸ ਤਰ੍ਹਾਂ ਦੇ ਵੀ ਕੰਮ ਤੁਸੀਂ ਕੀਤੇ ਆ, ਵੀ ਇੱਕ ਜੈਂਟਸ ਦੇ ਬਰਾਬਰ ਹੋ ਕੇ ਨਾਲ ਵਰਗੇ ਤੁਸੀਂ ਕੰਮ ਕੀਤੇ ਆ, ਉਸ ਬਾਰੇ ਕਈ ਕਦੀ ਤੁਹਾਡੇ ਮਨ 'ਚ ਨਹੀਂ ਆਇਆ?
ਕਹਿੰਦੇ मुद्दई लाख बुरा चाहे तो क्या होता है, वही होता है जो मंजूर खुदा होता है। ਮੈਨੂੰ ਆਪ ਨੂੰ ਨਹੀਂ ਸੀ ਪਤਾ ਕਿ ਮੈਂ ਇੰਨੀ ਮਿਹਨਤ ਦੂਸਰੀ ਪਾਰਟੀ 'ਚ ਕੀਤੀ। ਉਸ ਤੋਂ ਬਾਅਦ ਮੈਂ ਘਰੇ ਨਾ ਬੈਠ ਕੇ, ਜਿੱਦਾਂ ਮੈਨੂੰ ਐਮਐਲਏ ਸਾਹਿਬ ਚੌਧਰੀ ਮਦਨ ਲਾਲ ਬੱਗਾ ਜੀ ਨੇ, ਸਾਡੇ ਸੀਐਮ ਭਗਵੰਤ ਮਾਨ ਸਾਹਿਬ ਨੇ ਮੈਨੂੰ ਜੁਆਇਨ ਕਰਾਇਆ ਤੇ ਇੱਕ ਬਹੁਤ ਵੱਡਾ ਅਹੁਦਾ, ਅਗਰ ਅੱਖਾਂ ਬੰਦ ਕਰਦੀ ਹਾਂ ਤੇ ਖੁਦ ਨੂੰ ਵੀ ਬੜਾ ਮਹਿਸੂਸ ਹੁੰਦਾ ਕਿ ਇੱਕ ਬਹੁਤ ਵੱਡੇ ਲੈਵਲ ਦਾ ਅਹੁਦਾ ਛੱਡਿਆ ਤੇ ਅੱਜ ਇੱਕ ਵਾਰਡ ਦੇ ਵਿੱਚ ਕਿਤੇ ਨਾ ਕਿਤੇ ਆਪਣੇ ਆਪ ਨੂੰ ਸਿਮਟਿਆ ਹੋਇਆ ਮਹਿਸੂਸ ਕਰਦੀ ਹਾਂ। ਬਟ ਨਹੀਂ, ਮੇਰੀ ਇਹ ਕੋਸ਼ਿਸ਼ ਜਿਹੜੀ ਹੈਗੀ ਹੈ ਸਮਾਜ ਦੇ ਲਈ, ਸਮਾਜ ਮੇਰੀ ਕਿਤੇ ਸਿਰਫ ਔਰ ਸਿਰਫ ਮੈਂ ਆਪਣੀ ਪਹਿਚਾਨ ਕਿਤੇ ਸਿਰਫ ਸਰੋਪੇ ਪਵਾਉਣ ਤੱਕ ਨਹੀਂ ਰੱਖਣਾ ਚਾਹੁੰਦੀ। ਲੋਕ ਆਉਂਦੇ ਆ, ਸਰੋਪੇ ਪਾਉਂਦੇ, ਮੈਂ ਸਰੋਪਿਆਂ ਤੱਕ ਪਹਿਚਾਨ ਨਹੀਂ ਰੱਖਣਾ ਚਾਹੁੰਦੀ। ਮੈਂ ਲੋਕਾਂ ਦੇ ਦਿਲਾਂ ਦੀ ਧੜਕਣ ਬਣਨਾ ਚਾਹੁੰਦੀ ਹਾਂ ਕਿ ਜਿੱਥੇ ਲੋਕਾਂ ਨੂੰ ਲੱਗੇ ਕਿ ਹਾਂ, ਮੇਰੇ ਰਿਸ਼ਤੇਦਾਰ ਵੀ ਨਹੀਂ ਆ ਰਹੇ ਮੇਰਾ ਕੰਮ ਕਰਨ, ਸਾਡੇ ਸਮਾਜ ਦਾ ਹੋਰ ਕੋਈ ਬੰਦਾ ਸਾਡੇ ਨਾਲ ਨਹੀਂ ਖੜ ਰਿਹਾ, ਤੇ ਉੱਥੇ ਜਦੋਂ ਅੱਖਾਂ ਬੰਦ ਕਰਨ ਤਾਂ ਉਹਨਾਂ ਨੂੰ ਮਨੀਸ਼ਾ ਕਪੂਰ ਦਿਖੇ ਕਿ ਹਾਂ, ਸਾਡੇ ਨਾਲ ਮਿਹਨਤ ਕਰ ਸਕਦੀ ਹੈ, ਸਾਡਾ ਸਾਡੇ ਲਈ ਖੜ ਸਕਦੀ ਹੈ। ਚਾਹੇ ਉਹ ਪੁਲਿਸ ਮਹਿਕਮੇ ਦਾ ਕੰਮ ਹੋਵੇ, ਮੇਰੀ ਆਦਤ ਨਹੀਂ ਹੈ ਕਿ ਮੈਂ ਬੇਵਜ੍ਹਾ ਆਪਣੇ ਐਮਐਲਏ ਸਾਹਿਬ ਨੂੰ ਤੰਗ ਕਰਾਂ ਜਾਂ ਛੋਟੀ ਛੋਟੀ ਗੱਲ ਤੇ ਉਹਨਾਂ ਨੂੰ ਤੰਗ ਕਰਾਂ। ਜਿੱਥੇ ਤੱਕ ਲੱਗਦਾ ਹੈ ਕਿ ਆਪ ਖੁਦ ਕਰ ਸਕਦੇ ਹਾਂ, ਅਸੀਂ ਕਰਦੇ ਹਾਂ, ਔਰ ਜਿੱਥੇ ਲੱਗਦਾ ਹੈ ਕਿ ਉਹਨਾਂ ਦੀ ਮਦਦ ਦੀ ਜ਼ਰੂਰਤ ਹੈ ਤੇ ਉਹਨਾਂ ਨੂੰ ਵੀ ਅਸੀਂ ਜ਼ਰੂਰ ਦੱਸਦੇ ਹਾਂ, ਔਰ ਉਹ ਵੀ ਚੌਵੀ ਬਾਈ ਸੱਤ ਸਾਡੀ ਮਦਦ ਦੇ ਲਈ ਹਮੇਸ਼ਾ ਅੱਗੇ ਰਹਿੰਦੇ ਆ।
ਵਿਧਾਨ ਸਭਾ ਦੇ ਵਿੱਚ ਨਾਰਥ ਦਾ ਤੁਹਾਡਾ ਏਰੀਆ ਹੈ, ਏਰੀਆ ਦੇ ਵਿੱਚ ਤੁਹਾਡਾ ਵਾਰਡ ਆਉਂਦਾ ਵਾ, ਉਹ ਉਹਨਾਂ ਦੀ ਕਨਸਟੀਟੂਐਂਸੀ ਦੇ ਵਿੱਚ ਤੁਹਾਡਾ ਵਾਰਡ ਆਂਦਾ, ਵੀ ਮਦਨ ਲਾਲ ਬੱਗਾ ਜੀ ਨੂੰ ਕੋਈ ਵੀ ਕੰਮ ਕਿਹਾ ਹੋਵੇ ਜਿਹੜਾ ਉਹਨਾਂ ਨੇ ਨਾ ਕੀਤਾ ਹੋਵੇ ਜਾਂ ਕੀ- ਜਾਂ ਜਾਂ ਉਹਨਾਂ ਨੇ ਕੀਤਾ ਹੋਵੇ, ਉਸ ਬਾਰੇ ਕੀ ਕਹਿਣਾ ਚਾਹੋਗੇ?
ਸਰ, ਅਗਰ ਮਦਨ ਲਾਲ ਬੱਗਾ ਜੀ ਦੀ ਛਵੀ ਨੂੰ ਮੈਂ ਪਹਿਲਾਂ ਇੰਨਾ ਨਹੀਂ ਸੀ ਜਾਣਦੀ, ਪਰ ਜਦੋਂ ਇਨਸਾਨ ਕਿਸੇ ਦੇ ਘਰ ਵੜਦਾ ਹੈ, ਉਸਦੇ ਪਰਿਵਾਰ ਦਾ ਹਿੱਸਾ ਬਣਦਾ ਹੈ ਜਾਂ ਉਸ ਨੂੰ ਜਾਣ ਜਾਣਦਾ ਹੈ, ਫਿਰ ਪਤਾ ਲੱਗਦਾ ਹੈ। ਉਹਨਾਂ ਦਾ ਪਰਿਵਾਰ ਇੱਕ ਅੱਛਾ ਪਰਿਵਾਰ ਹੈ, ਬੇਟੇ ਅੱਛੇ ਹੈ, ਬਹੂਆਂ ਅੱਛੀਆਂ, ਖਾਸ ਕਰਕੇ ਆਂਟੀ ਬਹੁਤ ਅੱਛੇ ਨੇ, ਉਹਨਾਂ ਦੀ ਵਾਈਫ ਵੀਨਾ ਖੁਰਾਨਾ ਜੀ, ਉਹਨਾਂ ਦੀ ਬੇਟੀ ਪੂਜਾ ਖੁਰਾਨਾ। ਹਮੇਸ਼ਾ ਉਹਨਾਂ ਸਾਰਿਆਂ ਨੇ ਮੈਨੂੰ ਆਪਣੀ ਫੈਮਿਲੀ ਦੀ ਤਰ੍ਹਾਂ ਰੱਖਿਆ ਔਰ ਮੈਨੂੰ ਮਹਿਸੂਸ ਨਹੀਂ ਹੋਣ ਦਿੱਤਾ ਕਿ ਮੈਂ ਇੱਕ ਪਰਿਵਾਰ ਛੱਡ ਕੇ, ਦੇਖੋ, ਮੈਂ ਨਹੀਂ ਕਦੀ ਵੀ ਕਹੂੰਗੀ ਕਿ ਮੈਂ ਇੱਕ ਪਰਿਵਾਰ ਨਹੀਂ ਛੱਡਿਆ, ਮੈਂ ਇੱਕ ਪਰਿਵਾਰ ਛੱਡ ਕੇ ਆਈ ਸੀ। ਅਗਰ ਮੈਂ ਕਹਾਂ ਕਿ ਮੈਨੂੰ ਕੋਈ ਬਹੁਤ ਪ੍ਰੋਬਲਮਸ ਸੀ, ਇਹ ਸੀ, ਉਹ ਸੀ, ਬਹੁਤ ਕੁਝ, ਦੇਖੋ ਇੰਟਰਨਲ ਜੋ ਚੱਲਦਾ ਰਹਿੰਦਾ, ਦੇਖੋ ਪਾਰਟੀ ਦੇ ਵਿੱਚ ਚੱਲਦਾ ਰਹਿੰਦਾ, ਕੁਝ ਪ੍ਰੋਬਲਮਸ ਦੇ ਕਰਕੇ ਹੀ ਜਾਣਾ ਪੈਂਦਾ, ਨਹੀਂ ਤਾਂ ਇੰਨੀਆਂ ਇੰਨੀਆਂ ਮੀਟਿੰਗਸ ਕਰਨੀਆਂ, ਸਵੇਰੇ ਇੱਕ ਰੋਟੀ ਫਟਾਫਟ ਇੱਕ ਪਰਾਂਠੀ ਬਣਾ ਕੇ ਉਹਨੂੰ ਰੋਲ ਕਰਕੇ ਗੱਡੀ 'ਚ ਹੀ ਖਾਣੀ, ਸਾਰਾ ਸਾਰਾ ਦਿਨ ਕਈ ਵਾਰ ਭੁੱਖ ਲੱਗਣੀ ਤਾਂ ਵੀ ਨਹੀਂ ਕੁਝ ਖਾ ਪੀ ਹੋਣਾ। ਇੱਕ ਜ਼ਿਲ੍ਹੇ ਦੀ ਪ੍ਰਧਾਨਗੀ ਕਰਨੀ, ਇੱਕ ਜ਼ਿਲ੍ਹੇ ਦੀ ਨੁਮਾਇੰਦਗੀ ਕਰਨੀ ਬਹੁਤ ਵੱਡੀ ਗੱਲ ਸੀ। ਬਟ ਚਲੋ, ਅਗਰ ਮੈਂ ਜ਼ਿਲ੍ਹੇ ਦੀ ਨੁਮਾਇੰਦਗੀ ਕੀਤੀ ਤੇ ਦੂਸਰੀ ਪਾਰਟੀ ਨੂੰ ਵੀ ਮੇਰੀ ਜ਼ਰੂਰਤ ਲੱਗੀ ਨਾ, ਤੇ ਮੈਨੂੰ ਪਾਰਟੀ ਨੇ, ਮੈਂ ਇਹ ਜ਼ਰੂਰ ਕਹੂੰਗੀ ਸੀਐਮ ਸਾਹਿਬ ਭਗਵੰਤ ਮਾਨ ਸਾਹਿਬ ਨੂੰ, ਖਾਸ ਕਰਕੇ ਸਾਡੇ ਹਲਕਾ ਵਿਧਾਇਕ ਚੌਧਰੀ ਮਦਨ ਲਾਲ ਬੱਗਾ ਜੀ ਨੂੰ, ਕਿ ਜੋ ਮੇਰਾ ਬਣਦਾ ਮਾਨ ਸਨਮਾਨ ਹੈ ਉਹ ਮੈਨੂੰ ਵੀ ਜ਼ਰੂਰ ਮਿਲਣਾ ਚਾਹੀਦਾ।
ਤੇ ਇੱਕ ਗੱਲ ਕਰੀਏ, ਹੁਣ ਤੁਸੀਂ ਅਹ, ਕਿਸ ਪੋਸਟ ਤੇ ਹੋ ਤੇ ਕਿਸ ਆਮ ਆਦਮੀ ਪਾਰਟੀ ਵੱਲੋਂ ਕਿਸ ਪੋਸਟ ਤੇ ਹੋ ਜਿਹਦਾ ਨਵਾਜਿਆ ਗਿਆ ਤੁਹਾਨੂੰ?
ਨਹੀਂ, ਹਜੇ ਤਾਂ ਮੈਂ ਆਪਣੇ ਵਾਰਡ ਦੀ ਇੰਚਾਰਜ ਹਾਂ, ਵਾਰਡ ਨੰਬਰ ਛਿਆਹਠ ਦੀ, ਔਰ ਬਾਬਾ ਜੀ ਨੇ ਚਾਹਿਆ, ਮੇਰੇ ਐਮਐਲਏ ਸਾਹਿਬ ਨੇ ਆਸ਼ੀਰਵਾਦ ਦਿੱਤਾ ਤੇ ਆਮ ਆਦਮੀ ਪਾਰਟੀ ਇੱਕ ਬੜੇ ਵਧੀਆ ਢੰਗ ਦੇ ਨਾਲ ਜੋ ਇੱਕ ਲੇਡੀਜ਼ ਦਾ ਮਾਨ ਸਤਿਕਾਰ ਹੋਣਾ ਚਾਹੀਦਾ, ਜਿਵੇਂ ਕਿ ਮੈਂ ਇੱਕ ਬਹੁਤ ਵੱਡਾ ਅਹੁਦਾ ਛੱਡਿਆ, ਬਹੁਤ ਛੋਟੀ ਕੁਰਸੀ ਨਹੀਂ ਹੁੰਦੀ ਜ਼ਿਲ੍ਹੇ ਦੀ, ਔਰ ਉਹ ਕੁਰਸੀ ਦੇ ਲਈ ਮੈਂ ਵਾਰਡ ਦੇ ਵਿੱਚ ਵੀ ਪਹਿਲਾਂ ਮਿਹਨਤ ਕੀਤੀ, ਫਿਰ ਮੈਂ ਬਲਾਕ 'ਚ ਮਿਹਨਤ ਕੀਤੀ, ਤਾਂ ਜਾ ਕੇ ਉਹ ਕੁਰਸੀ ਮਿਲੀ। ਬਾਕੀ ਕੁਰਸੀਆਂ ਦਾ ਸਰ ਲਾਲਚ ਨਹੀਂ ਹੈ। ਜੇ ਜੇ ਇਨਸਾਨ ਦੇ ਅੰਦਰ ਸਮਰੱਥਾ ਹੈ, ਜੇ ਮੇਰੇ ਨਾਲ ਪਬਲਿਕ ਜੁੜੀ ਹੈ, ਜੇ ਮੇਰੇ ਨਾਲ ਪਬਲਿਕ ਦਾ ਪਿਆਰ ਹੈ, ਤੇ ਉਹ ਕੁਰਸੀ ਆਪੇ ਪਿੱਛੇ ਆਂਦੀ ਹੈ ਸਰ। ਔਰ ਬਿਲਕੁਲ ਕੰਮ ਬੋਲਣਾ ਚਾਹੀਦਾ ਹੈ।
ਕੰਮ ਬੋਲਦਾ ਜੀ।
ਔਰ ਬਾਕੀ ਇਸ ਲੇਡੀ ਨੂੰ ਹਰਾਉਣ ਦੇ ਵਿੱਚ ਬੜੇ ਮਰਦਾਂ ਦਾ ਯੋਗਦਾਨ ਹੈ, ਬੜੇ ਆਪਣੇ ਆਪ ਨੂੰ ਪਾਰਟੀ ਦੇ ਬੜੇ ਆਮ ਆਦਮੀ ਪਾਰਟੀ ਦੇ ਖਾਸ ਬੰਦੇ ਸਮਝਦੇ ਆ, ਉਹਨਾਂ ਦੀ ਵੀ ਰਿਪੋਰਟ ਪੂਰੀ ਤਰ੍ਹਾਂ ਤਿਆਰ ਕੀਤੀ ਹੋਈ ਹੈ। ਮੌਕਾ ਜਿਸ ਦਿਨ ਵੀ ਲੱਗਿਆ, ਚਾਹੇ ਮਾਨ ਸਾਹਿਬ ਕੋਲ ਜਾਣਾ ਪਵੇ, ਚਾਹੇ ਪਾਰਟੀ ਦੀ ਮੇਨ ਲੀਡਰਸ਼ਿਪ ਦੇ ਕੋਲ ਜਾਣਾ ਪਿਆ, ਤਾਂ ਜ਼ਰੂਰ ਜਾ ਕੇ ਉਹ ਰਿਪੋਰਟ ਦਿਖਾਵਾਂਗੇ ਕਿ ਇੱਕ ਜਿੱਤਦੇ ਹੋਏ ਇਨਸਾਨ ਨੂੰ ਤੁਹਾਡੇ ਆਮ ਆਦਮੀ ਪਾਰਟੀ ਦੇ, ਜੋ ਕਿ ਮੇਰੀ ਪਾਰਟੀ ਹੈ, ਉਹਦੇ ਹੀ ਖਾਸ ਬੰਦਿਆਂ ਨੇ ਹਰਾਉਣ ਦੀ ਤਿਆਰੀਆਂ ਕੀਤੀਆਂ ਸੀ। ਸੋ ਇਹ ਸੀਟ ਇੱਕ ਦਿਨ ਪਹਿਲਾਂ ਜਿੱਤ ਰਹੀ ਸੀ ਤੇ ਅਗਲੇ ਦਿਨ ਹਾਰ ਕਿਵੇਂ ਗਈ, ਮੈਨੂੰ ਵੀ ਬਹੁਤ ਮਹਿਸੂਸ ਹੁੰਦਾ। ਬਾਕੀ ਸਾਡੇ ਅੰਦਰ ਜਿੱਦ ਰਹੂਗੀ, ਜਜ਼ਬਾ ਵੀ ਰਹੂਗਾ, ਜਨੂਨ ਵੀ ਰਹੂਗਾ। ਇਹ ਚੀਜ਼ਾਂ ਮੈਂ ਆਪਣੇ ਐਮਐਲਏ ਸਾਹਿਬ ਤੋਂ ਸਿੱਖੀਆਂ। ਉਹ ਅਗਰ ਪਬਲਿਕ ਦਾ ਕੋਈ ਪਬਲਿਕ ਡੋਮੇਨ ਜਿਹੜੀ ਹੁੰਦੀ ਆ ਨਾ, ਉਹ ਅਸੀਂ ਪਬਲਿਕ ਡੋਮੇਨ ਦੇ ਵਿੱਚ ਆ, ਅਸੀਂ ਇੱਕ ਸਿੰਗਲ ਫੋਨ ਵੀ ਕਰਦੇ ਆ ਤੇ ਉਹ ਕੰਮ ਨੂੰ ਪੂਰਾ ਕਰਦੇ ਆ। ਸੋ ਪਾਰਟੀ ਜੋ ਹੁੰਦੀ ਹੈ, ਉਹ ਇੱਕ ਪਰਿਵਾਰ ਹੁੰਦਾ ਹੈ, ਉਹ ਮਾਂ ਹੁੰਦੀ ਹੈ, ਬਟ ਪਾਰਟੀ ਦੇ ਵਿੱਚ ਰਹਿਣ ਵਾਲੇ ਜਿਹੜੇ ਅਸੀਂ ਪਰਿਵਾਰ ਦੇ ਇੱਕ ਸਦੱਸਿਆ ਹੁੰਦੇ ਆ। ਸੋ ਪਾਰਟੀ ਦਾ ਜਿਹੜਾ ਮੇਨ ਬੰਦਾ ਹੁੰਦਾ ਹੈ, ਉਹਦਾ ਵੀ ਫਰਜ਼ ਬਣਦਾ ਕਿ ਜਿਹੜੇ ਸਦੱਸਿਆ ਤੁਹਾਡੇ ਪਰਿਵਾਰ ਦੇ ਹੈਗੇ ਆ, ਤੇ ਉਹਨਾਂ ਨੂੰ ਵੀ ਉਹਨਾਂ ਦੇ ਅਹੁਦੇ ਦੇ ਅਕੋਰਡਿੰਗ ਉਹਨਾਂ ਨੂੰ ਰੱਖਣਾ ਚਾਹੀਦਾ। ਸੋ ਮੈਂ ਆਪਣੇ ਐਮਐਲਏ ਸਾਹਿਬ ਦੀ ਗੱਲ ਕਰੂੰਗੀ, ਦਿਨ ਰਾਤ ਲੱਗੇ ਰਹਿੰਦੇ ਆ ਜੀ। ਇਹੀ ਨਾਰਥ ਹੈ। ਸੜਕਾਂ ਤੁਸੀਂ ਦੇਖੋ, ਜਦੋਂ ਲਾਸਟ ਟਾਈਮ ਤੁਸੀਂ ਮੇਰੇ ਕੋਲ ਆਏ ਸੀ, ਸ਼ਾਇਦ ਉਹ ਸੜਕ ਵੀ ਨਹੀਂ ਸੀ, ਅੱਜ ਸੜਕਾਂ ਅੱਛੀਆਂ ਬਣ ਗਈਆਂ।
ਸੜਕ ਪੂਰੀ
ਮੈਂ ਆਪਣੇ ਵਾਰਡ ਦੀ ਗੱਲ ਕਰਾਂ, ਮੇਰੇ ਵਾਰਡ ਨੂੰ ਤਾਂ ਸਜਾਇਆ ਹੈ ਜੀ। ਅੱਜ ਨਿਊ ਅੱਜ ਮੈਂ ਸੰਤ ਵਿਹਾਰ ਗਈ ਹਾਂ, ਨਿਊ ਸੰਤ ਵਿਹਾਰ, ਅੱਜ ਉਹਦੀਆਂ ਸੜਕਾਂ ਵੀ ਬਣ ਰਹੀਆਂ, ਗੋਕੁਲ ਵਿਹਾਰ ਦੀ ਸੜਕਾਂ ਬਣ ਰਹੀਆਂ, ਦੁਰਗਾਪੁਰੀ ਦੀ ਸੜਕਾਂ ਬਣ ਗਈਆਂ, ਬੈਂਕ ਕਲੋਨੀ ਦੀ ਸੜਕਾਂ ਬਣ ਗਈਆਂ, ਅਜੀਤ ਨਗਰ ਦੀ ਸੜਕਾਂ ਬਣ ਗਈਆਂ। ਐਮਐਲਏ ਸਾਹਿਬ ਨੇ ਟਿਊਬਵੈੱਲ ਦੇ ਦਿੱਤੇ, ਨਵੇਂ ਟਰਾਂਸਫਾਰਮਰ ਦੇ ਦਿੱਤੇ। ਅੱਛਾ ਅੱਛਾ ਫੋਗਿੰਗ ਜਿਹੜੀ ਹੈਗੀ ਹੈ, ਜਿਹੜੀ ਟਾਈਮ ਟੂ ਟਾਈਮ ਚਾਹੀਦੀ ਹੈ, ਉਹ ਫੋਗਿੰਗ ਹੁੰਦੀ ਹੈ। ਬਾਕੀ ਅਸੀਂ ਤਾਂ ਸਰ ਸੇਵਾ ਕਰ ਰਹੇ ਹਾਂ। ਅਸੀਂ ਤਾਂ ਐਮਐਲਏ ਸਾਹਿਬ ਦੇ ਲਈ ਜੋ ਦੋ ਹਜ਼ਾਰ ਸਤਾਈ ਦਾ ਸੁਪਨਾ ਉਹਨਾਂ ਦਾ, ਉਹਨਾਂ ਦੇ ਲਈ ਸ਼ਾਇਦ ਉਹ ਸੈਕੰਡਰੀ ਹੋ ਸਕਦਾ, ਸਾਡੇ ਲਈ ਉਹ ਪ੍ਰਾਇਮਰੀ 'ਚ ਹੈ, ਸਾਡੇ ਲਈ ਪ੍ਰਾਇਓਰਟੀ 'ਚ ਹੈ। ਸੋ ਉਹਨਾਂ ਦੀ ਜੰਗ ਅਸੀਂ ਜਿੱਤ ਕੇ ਦਿਖਾਵਾਂਗੇ। ਅਸੀਂ ਪਿੱਠ 'ਚ ਛੁਰੇ ਨਹੀਂ ਮਾਰਦੇ। ਮੇਰਾ ਅਗਰ ਮੈਂ ਪਾਰਟੀ ਛੱਡ ਕੇ ਆਈ ਸੀ ਤਾਂ ਮੇਰੇ ਹਸਬੰਡ ਨੇ ਵੀ ਜਨਰਲ ਸਕੱਤਰ ਛੱਡਿਆ ਸੀ। ਮੇਰੇ ਹਸਬੰਡ ਨੇ ਤਾਂ ਅੱਜ ਤੱਕ ਕੋਈ ਅਹੁਦਾ ਨਹੀਂ ਮੰਗਿਆ, ਨੇ ਕੁਝ ਨਹੀਂ ਮੰਗਿਆ। ਅਗਰ ਅਗਰ ਮੇਰੇ ਫਾਦਰ ਬੈੱਡ ਤੇ ਨੇ, ਉਹਨਾਂ ਨੂੰ ਪੈਰਾਲਾਈਜ਼ ਹੋਇਆ ਹੋਇਆ ਹੈ, ਇੱਕ ਸਾਈਡ ਤੋਂ ਉਹਨਾਂ ਦੀ ਲੈਗ ਰਿਮੂਵ ਹੋਈ ਹੋਈ ਆ, ਤੇ ਅੱਜ ਉਹ ਵੀ ਮੈਨੂੰ ਦੁਆਵਾਂ ਹੀ ਦੇ ਰਹੇ ਨੇ ਨਾ। ਅੱਜ ਉਹਨਾਂ ਦੀ ਵਜ੍ਹਾ ਦੇ ਨਾਲ ਅਸੀਂ ਇੱਥੇ ਤੱਕ ਪਹੁੰਚੇ ਹਾਂ। ਪਰ ਇਹ ਪਾਰਟੀ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਜੇਕਰ ਇੱਕ ਪਰਿਵਾਰ ਦੀ ਕੁੜੀ ਬਾਹਰ ਨਿਕਲੀ ਹੈ, ਕਿੰਨਾ ਕੁਝ ਸਰਕਮਸਟੈਂਸਸ ਫੇਸ ਕਰਕੇ ਨਿਕਲਦੀ ਹੈ। ਜਿੱਥੇ ਜ਼ਿਲ੍ਹਾ ਪ੍ਰਧਾਨ ਇੰਦਰਜੀਤ ਕੌਰ ਜੀ ਸੀਗੇ, ਉਹਨਾਂ ਨੂੰ ਅਗਰ ਮੇਅਰ ਦੀ ਕੁਰਸੀ ਮਿਲ ਸਕਦੀ ਹੈ, ਤੇ ਇੱਕ ਜਿਹੜਾ ਜ਼ਿਲ੍ਹਾ ਪ੍ਰਧਾਨ ਛੱਡ ਕੇ ਦੂਸਰੀ ਪਾਰਟੀ ਤੋਂ ਆਇਆ ਹੈ, ਤੇ ਉਹਦੇ ਲਈ ਵੀ ਇੱਕ ਕੁਰਸੀ ਜ਼ਰੂਰ ਹੋਣੀ ਚਾਹੀਦੀ ਹੈ। ਮੈਂ ਜ਼ਰੂਰ ਆਮ ਆਦਮੀ ਪਾਰਟੀ ਦੀ ਮੇਨ ਲੀਡਰਸ਼ਿਪ ਨੂੰ ਔਰ ਹਾਈ ਕਮਾਂਡ ਜ਼ਰੂਰ ਜ਼ਰੂਰ ਕਹੂੰਗੀ, ਖਾਸ ਕਰਕੇ ਆਪਣੇ ਵਿਧਾਇਕ ਚੌਧਰੀ ਮਦਨ ਲਾਲ ਬੱਗਾ ਜੀ ਨੂੰ ਵੀ ਜ਼ਰੂਰ।
ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਚੈਨਲ ਦੇ ਮਾਧਿਅਮ ਰਾਹੀਂ ਇੱਕ ਖਾਸ ਕਰਕੇ ਲੇਡੀਜ਼ ਨੂੰ, ਔਰਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਆਪਣੇ ਜਿ- ਜਿਸ ਤਰ੍ਹਾਂ ਵੀ ਅ, ਘਰਾਂ ਦੇ ਵਿੱਚ ਕਈ ਔਰਤਾਂ ਪ੍ਰਤਾੜਿਤ ਹੁੰਦੀਆਂ ਵਾ ਬਹੁਤ, ਮਤਲਬ ਘਰੇਲੂ ਡੋਮੈਸਟਿਕ ਦੇ ਤੌਰ ਤੇ ਵੀ ਕਈਆਂ ਨੂੰ, ਮਤਲਬ ਇਸ ਤਰ੍ਹਾਂ ਦੀ ਕੀ ਮੈਸੇਜ?
ਸਰ, ਜਿਵੇਂ ਮੈਂ ਮੈਂ ਲੇਡੀ ਹਾਂ, ਮੈਂ ਜ਼ਰੂਰ ਇੱਕ ਚੀਜ਼ ਕਹੂੰਗੀ ਕਿ ਜਿੱਥੇ ਲੇਡੀਜ਼ ਪ੍ਰਤਾੜਿਤ ਹੁੰਦੀਆਂ, ਉਹਦੇ ਲਈ ਵੂਮਨ ਕਮਿਸ਼ਨ ਹੁੰਦਾ ਹੈ, ਹੈ ਨਾ? ਬੱਚਿਆਂ ਲਈ ਵੀ ਕਮਿਸ਼ਨ ਹੈ, ਬਟ ਜੈਂਟਸ ਲਈ ਕੀ ਹੈ? ਜੈਂਟਸ ਵੀ ਤਾਂ ਪ੍ਰਤਾੜਿਤ ਹੁੰਦੇ ਆ। ਸੋ ਮੈਂ ਜ਼ਰੂਰ ਚਾਹੂੰਗੀ ਜਿੱਥੇ ਸਾਰੇ ਲੇਡੀਜ਼ ਨੂੰ ਕਿਤੇ ਨਾ ਕਿਤੇ ਜ਼ਰੂਰ ਅੱਗੇ ਲੈ ਕੇ ਆਉਂਦੇ ਆ, ਉਹਨਾਂ ਦੀ ਗੱਲ ਸੁਣਦੇ ਆ। ਮੈਂ ਜੈਂਟਸ ਲਈ ਜ਼ਰੂਰ ਸੋਚਦੀ ਹਾਂ ਕਿ ਕਿਤੇ ਨਾ ਕਿਤੇ ਜਿਹੜੀ ਲੇਡੀਜ਼ ਹੈ, ਉਹ ਆਪਣੇ ਜਿਹੜੇ ਰਾਈਟਸ ਮਿਲੇ ਹੋਏ ਆ, ਉਹਨਾਂ ਦਾ ਵੀ ਨਜਾਇਜ਼ ਫਾਇਦਾ ਚੱਕਦੀਆਂ। ਤੇ ਮੈਂ ਤਾਂ ਜ਼ਰੂਰ ਕਹੂੰਗੀ, ਜਿੱਥੇ ਵੂਮਨ ਕਮਿਸ਼ਨ ਬਣੀ ਆ, ਉੱਥੇ ਮੈਨ ਕਮਿਸ਼ਨ ਵੀ ਹੋਣਾ ਚਾਹੀਦਾ।
ਬਹੁਤ ਹੀ ਚੰਗੀ ਗੱਲ ਆਪਣੇ ਵਿਚਾਰਾਂ ਰਾਹੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸੀ। ਤੇ ਜਾਂਦੇ ਜਾਂਦੇ ਇੱਕ ਗੱਲ ਹੋਰ ਵੀ ਇਹਨਾਂ ਕੋਲ ਪੁੱਛਣਾ ਚਾਹਾਂਗੇ ਵੀ ਤੁਹਾਡੇ ਵਾਰਡ ਦੇ ਵਿੱਚ ਇਸ ਟਾਈਮ ਤੇ ਕੋਈ ਕਿਸੇ ਚੀਜ਼ ਦੀ ਕੋਈ ਦਿੱਕਤ ਪਰੇਸ਼ਾਨੀ ਆ, ਤੁਸੀਂ ਐਵੇਂ ਐਮਐਲਏ ਨੂੰ ਦੱਸ ਸਕਦੇ ਹੋ ਸਾਡੇ ਚੈਨਲ ਦੇ ਮਾਧਿਅਮ?
ਨਹੀਂ ਸਰ, ਉਹ ਮੇਰੀ ਗੱਲ, ਮੈਂ ਤੁਹਾਨੂੰ ਇਹ ਤਾਂ ਗੱਲ ਕਹਿ ਰਹੀ ਹਾਂ, ਜਿਸ ਦਾ ਰਾਜਾ ਵਧੀਆ ਹੁੰਦਾ ਨਾ, ਉਹਦੇ ਅੱਗੇ ਜਿਹੜੀ ਉਹਦੀ ਟੀਮ ਹੁੰਦੀ ਹੈ ਨਾ, ਉਹ ਵੀ ਵਧੀਆ ਹੁੰਦੀ ਹੈ। ਬਾਕੀ ਅਸੀਂ ਇਹ ਨਹੀਂ ਕਹਿੰਦੇ ਕਿ ਹੰਡਰਡ ਪਰਸੈਂਟ ਅਸੀਂ ਵਧੀਆ ਹੋਵਾਂਗੇ, ਬਟ ਇੱਕ ਚੀਜ਼ ਜ਼ਰੂਰ ਹੈ, ਜੇ ਸਾਨੂੰ ਸਵੇਰੇ ਕੋਈ ਕੰਪਲੇਂਟ ਆਉਂਦੀ ਹੈ ਤਾਂ ਅਸੀਂ ਉਹਦਾ ਸੋਲਿਊਸ਼ਨ ਸ਼ਾਮ ਤੱਕ ਕਰਦੇ ਆ। ਆਪਾਂ ਆਪਾਂ ਇੱਕ ਪਬਲਿਕ ਦਾ ਪਾਰਟ ਆ। ਬਾਕੀ ਇਹ ਹੈ ਕਿ ਜਿੱਥੇ ਜ਼ਰੂਰਤ ਹੁੰਦੀ ਹੈ, ਐਮਐਲਏ ਸਾਹਿਬ ਖੜਦੇ ਆ। ਐਮਐਲਏ ਸਾਹਿਬ ਦੀ ਮੈਂ ਕੋਈ ਫਲੈਟਰੀ ਨਹੀਂ ਕਰਦੀ, ਉਹਨਾਂ ਦਾ ਬੇਟਾ ਗੌਰਵ ਜੀ, ਅਮਨ ਜੀ, ਸਾਰੇ ਉਹਨਾਂ ਦੀ ਫੈਮਿਲੀ ਵੀ ਨਾਲ ਲੱਗੀ ਹੋਈ ਆ। ਸੋ ਨਾ ਮੇਰੇ ਖੂਨ 'ਚ ਫਲੈਟਰੀ ਹੈਗੀ ਹੈ, ਨਾ ਅਸੀਂ ਕਰਨੀ ਹੈ। ਇੱਕ ਚੀਜ਼ ਜ਼ਰੂਰ ਕਵਾਂਗੀ ਕਿ ਜਿਸ ਜਗ੍ਹਾ ਤੇ ਐਮਐਲਏ ਸਾਹਿਬ ਖੜ ਗਏ, ਖੜ ਗਏ, ਸੋ ਖੜ ਗਏ। ਉਹਨਾਂ ਦੀ ਇਹ ਨੇਚਰ ਬਹੁਤ ਵਧੀਆ ਲੱਗਦੀ ਹੈ, ਚੰਗਾ ਲੱਗਦਾ ਹੈ ਕਿ ਸਾਡੇ ਸਾਡੇ ਉੱਤੇ ਇੱਕ ਵੱਡਾ ਭਰਾ ਹੈ। ਔਰ ਤੁਸੀਂ ਦੇਖਦੇ ਹੋ ਆਮ ਆਦਮੀ ਪਾਰਟੀ ਦਾ ਕੰਮ, ਸਾਡੇ ਮੈਂ ਆਪਣੇ ਨਾਰਥ ਦੀ ਗੱਲ ਕਰੂੰਗੀ, ਬੈਸਟ ਪਲੇਸ ਬਣ ਗਈ ਹੈ ਨਾਰਥ।
ਤੇ ਪਿਛਲੇ ਦਿਨੀ ਦੇਖਿਆ ਗਿਆ ਵੀ ਤੁਸੀਂ ਵੀ ਇਕੱਲੇ ਸੀ ਇਸ ਵਾਰਡ ਤੋਂ, ਤੇ ਵੀ ਵੀ ਤੁਹਾਡੇ ਜੇ ਤੰਜ ਵੀ ਬਹੁਤ ਕੱਸੇ ਲੋਕਾਂ ਨੇ, ਮਤਲਬ ਪਾਰਟੀ ਵਰਕਰਾਂ ਨੇ, ਐਂਟੀ ਪਾਰਟੀਆਂ ਸੀ ਤੁਹਾਡੇ ਆ, ਉਸ ਬਾਰੇ ਕੀ ਕਹੋਗੇ? ਤੁਹਾਨੂੰ ਕੋਈ ਮਹਿਸੂਸ ਨਹੀਂ ਹੋਇਆ?
ਸਰ, ਮਹਿਸੂਸ ਹੋਇਆ। ਅਸੀਂ ਆਪਣੇ ਐਮਐਲਏ ਸਾਹਿਬ ਨੂੰ ਜਾ ਜਾ ਕੇ ਜਿਹੜੇ ਮੇਰੇ ਇਸੀ ਪਾਰਟੀ 'ਚ ਰਹਿ ਕੇ ਜਿਨ੍ਹਾਂ ਨੇ ਮੈਨੂੰ ਹਰਾਉਣ ਦੀ ਕੋਸ਼ਿਸ਼ਾਂ ਕੀਤੀਆਂ, ਸੋ ਉਹਨਾਂ ਨੂੰ ਜਾ ਜਾ ਕੇ ਐਮਐਲਏ ਸਾਹਿਬ ਨੂੰ ਅਸੀਂ ਪੂਰਾ ਦੱਸਿਆ। ਉਹਨਾਂ ਨੇ ਕਿਹਾ ਕਿ ਜੀ ਮੈਂ ਟਾਈਮ ਟੂ ਟਾਈਮ ਉਹਨਾਂ ਨੂੰ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕਰਾਂਗਾ, ਬਟ ਉਹ ਐਮਐਲਏ ਸਾਹਿਬ ਉਸ ਚੀਜ਼ ਦੇ ਵਿੱਚ ਨਾਕਾਮਯਾਬ ਰਹੇ। ਮੈਂ ਇਹ ਨਹੀਂ ਕਹੂੰਗੀ ਕਿ ਮੈਂ ਉਹਨਾਂ ਵਜ੍ਹਾ ਦੇ ਨਾਲ ਹਾਰੀ ਹਾਂ, ਉਹਨਾਂ 'ਚ ਤਾਕਤ ਨਹੀਂ ਹੈ। ਉਹਨਾਂ ਦੇ ਘਰ ਦੀਆਂ ਪੰਜ ਪੰਜ ਵੋਟਾਂ ਵੀ ਪੈ ਜਾਣ ਨਾ, ਤਾਂ ਵੀ ਮੈਂ ਮੰਨਾਂਗੀ। ਪਰ ਮੈਂ ਇਹ ਗੱਲ ਕਹਿ ਰਹੀ ਹਾਂ ਕਿ ਜਦੋਂ ਅਸੀਂ ਉਹਨਾਂ ਨੂੰ ਨਾਲ ਲੈ ਕੇ ਵੀ ਚੱਲੇ ਨਾ, ਤੇ ਜਿਹੜੀਆਂ ਸਾਨੂੰ ਸ਼ਾਇਦ ਪੰਜ ਵੋਟਾਂ ਜਾਂ ਦਸ ਵੋਟਾਂ ਹੋਰ ਪੈਣੀਆਂ ਸੀ ਨਾ, ਸਾਨੂੰ ਉਹਨਾਂ ਨੂੰ ਨਾਲ ਲਿਜਾਣ ਦੇ ਨਾਲ ਉਹ ਵੋਟਾਂ ਹੀ ਖਤਮ ਹੋ ਗਈਆਂ ਉਹਨਾਂ ਦੇ ਖੁਦ ਦੀ ਵਜ੍ਹਾ ਦੇ ਨਾਲ। ਸੋ ਅਸੀਂ ਨਹੀਂ ਮੰਨਦੇ ਕਿ ਉਹਨਾਂ ਦੇ ਕੋਲ ਇੰਨੀ ਤਾਕਤ ਹੈਗੀ ਹੈ ਕਿ ਉਹ ਆਪਣੇ ਘਰ ਦੀ ਵੀ ਵੋਟਾਂ ਪੂਰੀਆਂ ਤਰ੍ਹਾਂ ਪਾ ਲੈਣ। ਬਟ ਇੱਕ ਚੀਜ਼ ਦਾ ਮੈਂ ਜ਼ਰੂਰ ਤੁਹਾਡੇ ਚੈਨਲ ਰਾਹੀਂ ਕਹੂੰਗੀ, ਪਟੀਸ਼ਨ ਲਾਈ ਹੋਈ ਹੈ, ਬਾਬਾ ਜੀ ਨੇ ਚਾਹਿਆ, ਉਹ ਗੁੱਗਾ ਜਾਹਰ ਪੀਰ ਜੀ ਦੀ ਫੋਟੋ ਸਾਹਮਣੇ ਹੈ, ਚਾਹਿਆ ਤਾਂ ਇਲੈਕਸ਼ਨ ਵੀ ਦੁਬਾਰਾ ਹੋਣਗੇ ਔਰ ਸੋਹਣੇ ਢੰਗ ਨਾਲ ਜਿੱਤ ਕੇ ਵੀ ਆਵਾਂਗੇ ਜ਼ਰੂਰ। ਉਸ ਬਾਬੇ ਨੇ ਚਾਹਿਆ ਤਾਂ ਬਹੁਤ ਕੁਝ ਅੱਛਾ ਹੋਊਗਾ। ਮਨੀਸ਼ਾ ਦੇ ਵਿੱਚ ਸਹਿਜ ਬਹੁਤ ਹੈ, ਮੇਰੀ ਸਹਿਜਤਾ ਔਰ ਮੇਰੀ ਨਮਰਤਾ, ਇਹ ਹਮੇਸ਼ਾ ਮੇਰੇ ਨਾਲ ਚੱਲੂਗੀ, ਪਰ ਜਿਸ ਟਾਈਮ ਮੈਂ ਵੀ ਅੜਦੀ ਹਾਂ, ਮੈਂ ਵੀ ਲੜਦੀ ਹਾਂ, ਤੇ ਫਿਰ ਰਾਣੀ ਲక్ష్ਮੀ ਬਾਈ ਤੋਂ ਮੈਂ ਵੀ ਘੱਟ ਨਹੀਂ ਹੈਗੀ, ਕਿਉਂਕਿ ਮੈਂ ਜ਼ਿੰਦਗੀ 'ਚ ਇੱਕੋ ਹੀ ਚੀਜ਼ ਸੋਚਦੀ ਹਾਂ ਕਿ ਖਾਣਾ ਤਾਂ ਘਰਦਿਆਂ ਤੋਂ ਹੀ ਹੈ ਨਾ, ਬਾਹਰਲਿਆਂ ਦੇ ਕੋਲੋਂ ਬਾਹਰਾਂ ਦੇ ਬਾਹਰਿਆਂ ਦੇ ਪੈਰ ਨਹੀਂ ਫੜ ਸਕਦੇ। ਹਾਂ, ਅਸੀਂ ਜਿਹਦੇ ਨਾਲ ਖੜਾਂਗੇ, ਦਿਲੋਂ ਦੀ ਖੜਾਂਗੇ, ਇਮਾਨਦਾਰੀ ਨਾਲ ਖੜਾਂਗੇ। ਔਰ ਦੋ ਹਜ਼ਾਰ ਸਤਾਈ ਚੌਧਰੀ ਮਦਨ ਲਾਲ ਬੱਗਾ ਜੀ ਦੇ ਲਈ ਸੈਕੰਡਰੀ ਇਲੈਕਸ਼ਨ ਹੋਏਗਾ, ਸਾਡੇ ਲਈ ਪ੍ਰਾਇਮਰੀ ਇਲੈਕਸ਼ਨ ਹੋਏਗਾ। ਔਰ ਅਸੀਂ ਜਿੱਥੇ ਸਾਨੂੰ ਲੱਗਦਾ ਹੈ ਕਿ ਅਸੀਂ ਜਿਸ ਜਗ੍ਹਾ ਤੇ ਵੋਟ ਸਾਨੂੰ ਘੱਟ ਪਈ ਹੈ, ਅਸੀਂ ਉਸ ਜਗ੍ਹਾ ਤੋਂ ਵੱਧ ਤੋਂ ਵੱਧ ਉਹਨਾਂ ਨੂੰ ਵੋਟਾਂ ਪਾਉਣ ਦੀ ਕੋਸ਼ਿਸ਼ ਕਰਾਂਗੇ। ਦੋ ਹਜ਼ਾਰ ਸਤਾਈ ਦੀ ਜਿੱਤ ਚੌਧਰੀ ਮਦਨ ਲਾਲ ਬੱਗਾ ਜੀ ਦੀ ਇਕੱਲੇ ਦੀ ਜਿੱਤ ਨਹੀਂ ਹੋਣੀ, ਉਹ ਸਾਡੀ ਵੀ ਜਿੱਤ ਹੋਊਗੀ।
Thank
Bharat ਮਾਤਾ ਕੀ ਜੈ।
ਦੇਖੋ ਜੀ, ਬਹੁਤ ਹੀ ਅੱਛੇ ਢੰਗ ਨਾਲ ਇਹਨਾਂ ਨੇ ਆਪਣੇ ਵਾਰਡ ਦੇ ਲੋਕਾਂ ਦੀ ਸੇਵਾ ਕਰਦੇ ਆਏ ਆ ਤੇ ਅੱਗੇ ਵੀ ਕਰਦੇ ਰਹਿਣਗੇ। ਆਸ਼ਵਾਸਨ ਦ- ਦਿੱਤਾ ਵਾਰਡ ਦੇ ਲੋਕਾਂ ਨੂੰ, ਸਪੈਸ਼ਲੀ ਤੌਰ ਤੇ ਮਦਨ ਲਾਲ ਬੱਗਾ ਜੀ ਜਿਹੜੇ ਨਾਰਥ ਦੇ ਇੱਥੋਂ ਦੇ ਕਨਸਟੀਟੂਐਂਸੀ ਦੇ ਐਮਐਲਏ ਸਾਹਿਬ ਆ ਨੇ, ਉਹਨਾਂ ਨੇ ਵੀ ਪੂਰੀ ਅ, ਆਪਣਾ ਸਹਿਯੋਗ ਵੀ ਵੀ ਰੱਖ ਕੇ ਵੀ ਇਸ ਇਸ ਵਾਰਡ ਨੂੰ ਨਿਖਾਰਨ ਦੀ ਕੋਸ਼ਿਸ਼ ਕੀਤੀ ਆ ਵੀ ਹਰੇਕ ਤਰ੍ਹਾਂ ਪੱਖੋਂ ਕ- ਵੀ ਕਿਸੇ ਨੂੰ ਸੀਵਰੇਜ ਲਾ ਲਓ, ਲਾਈਟਾਂ ਲਾ ਲਓ, ਕਿਸੇ ਵੀ ਪੱਖੋਂ ਲੋਕਾਂ ਨੂੰ ਜੋ ਵੀ ਸਹੂਲਤਾਂ ਲੋਕਾਂ ਨੂੰ ਹੁੰਦੀਆਂ ਵਾ, ਉਸ ਤੋਂ ਵਾਂਝਾ ਨਹੀਂ ਰੱਖਿਆ। ਦੇਖਦੇ ਰਹੋ ਅ- ਅਬ ਨਿਊਜ਼ ਇੰਡੀਆ। ਕੈਮਰਾ ਪਰਸਨ ਦੀਪਕ ਕੁਮਾਰ ਦੇ ਨਾਲ ਰਵਿੰਦਰ ਭੋਗਲ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ ਜੀ।